ਈ ਰਿਕਸ਼ਾ 'ਤੇ ਸਫ਼ਰ ਕਰਨ ਵਾਲਿਓ, ਹੋ ਜਾਓ ਸਾਵਧਾਨ। ਜੀ ਹਾਂ, ਪਿਛਲੇ ਕੁਝ ਸਮੇਂ ਤੋਂ ਅੰਮ੍ਰਿਤਸਰ 'ਚ ਈ ਰਿਕਸ਼ਾ ਚਾਲਕ ਈ ਰਿਕਸ਼ਾ ਚਲਾਉਣ ਦੀ ਆੜ 'ਚ ਬਾਹਰਲੇ ਸੂਬਿਆਂ ਤੋਂ ਲੋਕਾਂ ਦੀ ਲੁੱਟ ਕਰ ਰਹੇ ਨੇ। ਇਸ ਦੇ ਮੱਦੇਨਜ਼ਰ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਨੇ ਈ ਰਿਕਸ਼ਾ ਤੇ ਨੰਬਰ ਵੀ ਲਗਾ ਦਿੱਤੇ ਨੇ, ਤਾਂ ਜੋ ਈ ਰਿਕਸ਼ਾ ਚਾਲਕ ਦੀ ਪਹਿਚਾਣ ਕੀਤੀ ਜਾ ਸਕੇ। ਹਾਲਾਂਕਿ ਇਹ ਰੁਝਾਨ ਰੁਕਣ ਦੇ ਕੋਈ ਸੰਕੇਤ ਨਹੀਂ ਦਿਖਾ ਰਿਹਾ। ਜੰਮੂ ਕਸ਼ਮੀਰ ਦੇ ਇੱਕ ਵਿਅਕਤੀ, ਜੋ ਕਿ ਹਾਲਾਂ ਵਿੱਚ ਹੀ ਥਾਈਲੈਂਡ ਤੋਂ ਅੰਮ੍ਰਿਤਸਰ ਪਹੁੰਚੇ ਸਨ, ਉਹਨੂੰ ਈ ਰਿਕਸ਼ਾ ਚਾਲਕ ਨੇ ਲੁੱਟ ਲਿਆ, ਉਸ ਦੇ ਕੱਪੜੇ ਲਾਹ ਦਿੱਤੇ ਤੇ ਉਸ ਨੂੰ ਸੁੰਨਸਾਨ ਸੜਕ ਤੇ ਛੱਡ ਦਿੱਤਾ ਹੈ। ਇਸ ਤੋਂ ਬਾਅਦ ਪੀੜਤ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਤੇ ਕੁਝ ਹੀ ਘੰਟਿਆਂ 'ਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ।
आप कहाँ से आए थे और क्या हुआ?
मैं बैंकॉक से आया था सर, तो कल आया था।
कब आए?
हाँ जी सर। तो जब मैं अमृतसर एयरपोर्ट से पहुंचा, वहाँ मैंने टैक्सी ली और रेलवे स्टेशन पहुंचा। रेलवे स्टेशन से मैंने ऑटो किया, ऑटो रिक्शे, ये दो बंदे थे और इनको मैंने बोला मुझे कश्मीर जाना है, मुझे टैक्सी चाहिए। तो इन्होंने मुझे मंडी में लिया और मंडी में मुझे पिस्टल दिखाई तो और सारा सामान मुझे छीना, मेरे पैसे छीने। तो फिर मुझे पंजाब पुलिस ने मदद की, इन्होंने मुझे पैसे सारे वापस दिलाए। अब मैं यही कहना चाहता हूँ, पंजाब पुलिस जिंदाबाद। Thank you.
ये आप कैसे वहाँ पे थाने तक कैसे पहुँचे? आपने किसी से पूछा?
मैंने सर थाने में फ़ोन किया तो उन्होंने मुझे, वो आए, फिर यही मुझे लेके गए। ये मेरे साथ 3 घंटे थे, 3 घंटे थे मेरे साथ। फिर उन्होंने मुझे खाना दिया, रूम दिया, सब कुछ दिया सर।
आप अकेले थे?
हाँ जी, अकेला था।
आप रहने वाले कहाँ के हैं?
कश्मीर, कश्मीर के।
तो आप वहाँ पे घूमने गए थे?
हाँ, ना ना, मैं वहीं पे काम करता हूँ सर।
थाईलैंड में?
थाईलैंड में?
हाँ जी, हाँ जी, हाँ जी, हाँ जी। बैंकॉक में।
तो आप अपने घर वापस आए?
हाँ जी।
ਅਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ। ਮਾਨਯੋਗ ਏਸੀਪੀ ਸਾਹਿਬ ਸਾਰੇ ਮਨਵਿੰਦਰ ਸਿੰਘ ਜੀ, ਜਿਨ੍ਹਾਂ ਕੋਲ ਈਸਟ ਦੀ ਸਬ ਡਿਵੀਜ਼ਨ ਦੀ ਸੁਪਰਵਿਜ਼ਨ, ਇਹਨਾਂ ਦੀ ਵੀ ਨਾਈਟ ਸੁਪਰਵਿਜ਼ਨ ਸੀ। ਇਹ ਸਾਰੀ ਟੀਮ ਨੇ ਤੁਰੰਤ ਐਕਸ਼ਨ ਚ ਕਰਦਿਆਂ ਹੋਇਆਂ ਪਹਿਲਾਂ ਸਟੇਸ਼ਨ ਪਹੁੰਚੇ, ਸਟੇਸ਼ਨ ਤੋਂ ਆ ਕੇ ਪਤਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਦੋਸ਼ੀਆਂ ਦੀ ਪੈੜ ਨੱਪਦੇ ਹੋਏ ਕਰੀਬ 2 ਘੰਟੇ ਦੇ ਵਿੱਚ ਹੀ ਜਿਹੜੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕਰਤਾ। ਰਾਉਂਡ ਅਪ ਕਰਕੇ ਉਹਨਾਂ ਦੇ ਕੋਲੋਂ ਸਾਰਾ ਜਿਹੜਾ ਸਮਾਨ ਆ, ਜੋ ਇਹਨਾਂ ਨੇ ਲੁੱਟਿਆ ਸੀ, ਜੋ ਖੋਹਿਆ ਸੀ, ਉਹ ਜਿਹੜਾ ਬਰਾਮਦ ਕਰ ਲਿਆ। ਜਿਸ ਨੂੰ ਸਮਾਨ ਨੂੰ ਅੱਜ ਜਿਹੜਾ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਮੁਕੱਦਮਾ ਜਿਹੜਾ ਦਰਜ ਕਰਕੇ ਸੈਕਸ਼ਨ ਲੁੱਟ ਖੋਹ ਦਾ, ਤੇ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਅਤੇ ਉਹਨਾਂ ਕੋਲ ਜਿਹੜਾ ਸਮਾਨ ਲੁੱਟਿਆ ਸੀ ਰਿਕਵਰ ਕਰਕੇ ਜੋ ਮਦਈ ਆ ਉਹਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੇ ਅੱਜ ਜਿਹੜਾ ਸਮਾਨ ਆ ਆਪਣੇ ਕਰ ਕਮਲਾਂ ਨਾਲ ਉਹ ਮਦਈ ਨੂੰ ਦੇ ਦਿੱਤਾ ਗਿਆ, ਤਾਂ ਜੋ ਵਿਚਾਰਾ ਆਪਣੇ ਘਰ ਜਿਹੜਾ ਆਪਣੀ ਮੰਜ਼ਿਲ ਤੇ ਪਹੁੰਚ ਸਕੇ। ਜੋ ਸਾਡੀ ਜਿਹੜੀ ਆ ਵੱਲਾ ਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਸਰਟੀਫਿਕੇਟ ਦੇ ਕੇ ਸਨਮਾਨਿਤ ਕਰਨ ਬਾਰੇ ਆਰਡਰ ਕੀਤੇ ਨੇ। ਮੈਂ ਆਪ ਦੇ ਮਾਧਿਅਮ ਰਾਹੀਂ ਤੇ ਦੱਸਣਾ ਚਾਹੁੰਦਾ ਕਿ ਜਿਹੜੇ ਬੈਟਰੀ ਰਿਕਸ਼ਾ ਨੇ, ਇਹਨਾਂ ਦੇ ਉੱਤੇ ਜਿਹੜੇ ਨੰਬਰ ਵਾ, ਉਹ ਵੀ ਇਸੇ ਕਰਕੇ ਲਾਏ ਗਏ ਸੀ ਕਿ ਤਾਂ ਜੋ ਕੋਈ ਕ੍ਰਾਈਮ ਕਰਦਾ ਤਾਂ ਉਹ ਟਰੇਸ ਹੋ ਸਕੇ। ਇਹ ਜਿਹੜਾ ਵਾ ਸਾਡੀ ਵੱਲਾ ਪੁਲਿਸ ਨੇ ਕੱਲ੍ਹ ਬਹੁਤ ਹੀ ਵਧੀਆ ਕੰਮ ਕਰਕੇ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ।
ਸਰ, ਇਹਨਾਂ ਦੇ ਪਹਿਲਾਂ ਦੇ ਵੀ ਕੋਈ ਪਰਚੇ ਹੈਗੇ?
ਇਹਨਾਂ ਦੇ ਪਹਿਲਾਂ ਦਾ ਪਰਚਾ ਕੋਈ ਦਰਜ ਨਹੀਂਗਾ, ਲੇਕਿਨ ਇਹਨਾਂ ਨੇ ਇੰਟਰੋਗੇਸ਼ਨ ਚ ਆਈ ਆ ਕਿ ਇਹਨਾਂ ਦੇ ਨਾਲ ਇੱਕ ਦੋ ਬੰਦੇ ਹੋਰ ਨੇ, ਜਿਨ੍ਹਾਂ ਦੇ ਨਾਲ ਪਹਿਲਾਂ ਵੀ ਇਹਨਾਂ ਨੇ ਲੋਕਾਂ ਤੋਂ ਮੋਬਾਈਲ ਅਤੇ ਕੁਝ ਪਹਿਲਾਂ ਵੀ ਉਹਨਾਂ ਕੋਲ ਪੈਸੇ ਵਗੈਰਾ ਖੋਹੇ ਨੇ। ਜਿਹੜੇ ਲੋਕਾਂ ਨੇ ਕਈ ਵਾਰ ਹੁੰਦਾ ਬੰਦਾ ਕਾਹਲੀ ਦੇ ਵਿੱਚ ਉਹ ਜਿਹੜਾ ਪੁਲਿਸ ਰਿਪੋਰਟਡ ਨਹੀਂ ਕਰਦਾ, ਉਹਦੇ ਬਾਰੇ ਵੀ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ।
ਸਰ, ਇਹ ਸ਼ੁਰੂ ਤੋਂ ਈ ਰਿਕਸ਼ਾ ਚਲਾਉਂਦੇ ਸੀ ਜਾਂ ਇਸੇ ਆੜ ਦੇ ਵਿੱਚ ਹੀ ਇਹਨਾਂ ਨੇ ਈ ਰਿਕਸ਼ਾ ਸ਼ੁਰੂ ਕੀਤਾ?
ਨਹੀਂ ਜੀ, ਈ ਰਿਕਸ਼ਾ ਕਿਰਾਏ ਤੇ ਲੈਂਦੇ ਜੀ। ਇਹ ਕਿਰਾਏ ਤੇ ਲੈ ਕੇ ਇਹਨਾਂ ਨੇ, ਦੇਖੋ ਇੱਥੇ ਦੋ ਚੀਜ਼ਾਂ ਨੇ, ਜਿਹੜਾ ਈ ਰਿਕਸ਼ਾ ਤੇ ਜਿਹੜਾ ਕਿਰਾਏ ਦਾ ਈ ਰਿਕਸ਼ਾ ਵਾ, ਉਹਦੇ ਤੇ ਰੈੱਡ ਕਲਰ ਦਾ ਨੰਬਰ ਲੱਗਦਾ। ਇਹਨਾਂ ਨੇ ਪਿਛਲੇ ਪਾਸੇ ਤੋਂ ਉਹਦਾ ਰੈੱਡ ਕਲਰ ਦਾ ਨੰਬਰ ਮਿਟਾ ਦਿੱਤਾ ਤੇ ਅਗਲੇ ਪਾਸੇ ਜਿਹੜਾ ਉਹ ਯੈਲੋ ਕਲਰ 'ਚ ਨੰਬਰ ਲਵਾ ਲਿਆ। ਮਤਲਬ ਇਹ ਇਹਨਾਂ ਨੇ ਭੁਲੇਖਾ ਪਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਵਾ ਇਹ ਸਾਡਾ ਬੈਟਰੀ ਰਿਕਸ਼ਾ ਜਿਹੜਾ ਫੜਿਆ ਨਾ ਜਾਵੇ।
ਸਰ, ਜਿਹੜੇ ਇਹਨਾਂ ਕੋਲ ਹਥਿਆਰ ਬਰਾਮਦ ਹੋਏ ਆ, ਇਹ ਕੀ ਲੈਟਰ ਹੈ ਜਾਂ ਲੀਗਲ ਹੈ ਜਾਂ ਕਿਸ ਤਰੀਕੇ?
ਨਹੀਂ ਜੀ, ਇਹ ਤੇ ਇੱਕ ਤਾਂ ਖਿਡੌਣਾ ਪਿਸਤੌਲ ਹੈ, ਵੇਖਣ ਨੂੰ ਬਿਲਕੁਲ ਪਿਸਟਲ ਹੀ ਲੱਗਦਾ ਜੀ। ਇਦਾਂ ਲੱਗਦਾ ਕਿ ਜਿੱਦਾਂ ਓਰੀਜਨਲ ਪਿਸਟਲ ਹੁੰਦਾ। ਆਮ ਆਦਮੀ ਵੇਖੋ ਪਹਿਚਾਣ ਵੀ ਨਹੀਂ ਸਕਦਾ ਇਹਨੂੰ। ਦੇਖਣ ਨੂੰ ਦੇਖੋ ਬਿਲਕੁਲ ਪਿਸਟਲ ਆ।
ਸਰ, ਇਹ ਮੈਟਲ ਦਾ ਬਣਿਆ ਜਾਂ ਕਿ ਪਲਾਸਟਿਕ ਦਾ?
ਇਹ ਇਹਦਾ ਜੀ ਮੈਟਲ ਦਾ ਜੀ, ਮੈਟਲ ਦਾ ਬਣਿਆ ਜੀ ਪ੍ਰੋਪਰ ਦੇਖੋ।
ਸਰ, ਲੋਕਲ ਦੇ ਵਸਨੀਕ ਹੈ, ਬਾਹਰ ਦੇ ਮੁੰਡੇ?
ਇਹ ਇੱਥੋਂ ਦਾ ਜੀ ਰਸੂਲਪੁਰ ਕਲਰ ਦਾ ਜੀ ਇੱਕ ਜੀ, ਤੇ ਦੋਵੇਂ ਨੇੜੇ ਨੇੜੇ ਦੇ ਨੇ। ਇਹਨਾਂ ਦੀ ਜਿਹੜੀ ਆ ਇਹ ਜਿਹੜੇ ਆ ਇੱਥੇ ਕਿਰਾਏ ਤੇ ਬੈਟਰੀ ਰਿਕਸ਼ਾ ਲੈ ਕੇ ਤੇ ਇਸੇ ਆੜ ਦੇ ਵਿੱਚ ਇਹ ਅਕਸਰ ਜਿਹੜੇ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਰਾਤ ਦੇ ਟਾਈਮ ਤੇ ਦੋ ਦੋ ਬੈਠ ਕੇ ਚੱਲਦੇ ਆ ਨਾ, ਇਹ ਜਿਹੜੇ ਆ ਜਿਹੜੇ ਖਾਸ ਕਰਕੇ ਜਿਹੜੇ ਲੋਕ ਆਪਣੇ ਕਮਾਈ ਵਾਸਤੇ ਆਪਣੇ ਧੀਆਂ ਪੁੱਤ ਬੈਟਰੀ ਚਾ ਕੇ ਪਾਲਦੇ, ਉਹ ਤਾਂ ਇਕੱਲੇ ਇਕੱਲੇ ਹੁੰਦੇ ਆ। ਜਿਹੜੇ ਦੋ ਦੋ ਚੱਲਦੇ ਆ, ਉਹ ਵੀ ਜਿਹੜੇ ਆ ਇਨਵੈਸਟੀਗੇਸ਼ਨ ਕਰ।